ਇਹ ਰਾਹ ਕਿਸਾਨਾਂ ਨੇ ਕੋਈ ਨਹੀਂ ਰੋਕਿਆ। ਜਿਹੜਾ ਰਾਹ ਰੋਕਿਆ, ਉਹ ਸਰਕਾਰਾਂ ਨੇ ਰੋਕਿਆ। ਕਿਸਾਨ ਆਪਦਾ ਪੁਰਅਮਨ ਦਿੱਲੀ ਜਾ ਰਹੇ ਸੀ ਧਰਨਾ ਦੇਣ ਵਾਸਤੇ, ਪਰ ਸਾਡੀ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਉਹ ਮੂਹਰੇ ਕੰਧਾਂ ਕੱਢ ਕੇ ਉਹਨਾਂ ਨੂੰ ਰੋਕਿਆ ਔਰ ਉੱਥੇ ਬਿਠਾਇਆ। ਉਹ ਜ਼ਿੰਮੇਵਾਰ ਹੈ ਉਹਨਾਂ ਦਾ ਤਾਂ ਸੀ, ਉਹ ਤਾਂ ਜੱਗਾ ਜਾਂਦੇ ਸੀ ਸੈਂਟਰ ਸਰਕਾਰ ਦੇ ਆਪਦੀਆਂ ਮੰਗਾਂ ਲਈ, ਪਰ ਸਰਕਾਰ ਨੂੰ, ਇਹ ਸਰਕਾਰ ਨੇ, ਜਿਹੜੀ ਸਾਡੀ ਸਰਕਾਰ ਵੀ ਤੇ ਉਹ ਸਰਕਾਰ ਨੇ ਰਲ ਮਿਲ ਕੇ ਉਹਨਾਂ ਨੂੰ ਉੱਥੇ ਬਿਠਾਉਣ ਲਈ, ਉਹਨਾਂ ਨੂੰ ਬੈਠਣ ਲਈ ਮਜਬੂਰ ਕੀਤਾ। ਤੇ ਜਿਹੜਾ ਵਪਾਰ ਕਹਿੰਦੇ ਆ, ਉਹ ਵਪਾਰ ਇਹਨਾਂ ਕਰਕੇ ਨਹੀਂ ਹੈ ਬੰਦ ਹੋਇਆ। ਬਿਮਾਰ ਜਿਹੜੀਆਂ ਉਹ ਨੀਤੀਆਂ ਲਿਆ ਰਹੇ ਆ WTO ਦੀਆਂ, IMF ਦੀਆਂ, ਉਹ ਵਪਾਰੀਆਂ ਤੇ ਵੀ ਲਾਗੂ ਹੁੰਦੀਆਂ, ਉਹ ਸਾਰੇ ਲੋਕਾਂ ਤੇ ਲਾਗੂ ਹੁੰਦੀਆਂ। ਇਸ ਲਈ ਉਹ ਨੀਤੀਆਂ ਇਸ ਵਪਾਰ ਨੂੰ ਵਧਾਉਣ ਵਾਲੀਆਂ ਨਹੀਂ ਹੈ। ਇਹ ਜਿਹੜੀ ਸਾਡਾ ਸਾਰਾ ਕੁਝ ਜਿਹੜਾ ਉਹ ਅਮਰੀਕਾ ਤੋਂ ਜਿਹੜੇ ਉਹ ਨੀਤੀਆਂ ਉਹ ਲੈ ਕੇ ਆਉਂਦੇ ਆ, ਉਹ ਜਿਹੜੀਆਂ ਸਾਰੀਆਂ ਨੀਤੀਆਂ ਉਹ ਲੋਕਾਂ ਦੇ ਖਿਲਾਫ ਹੈ। ਇਸ ਲਈ ਸਾਡਾ ਹੱਕ ਹੈ ਵੀ ਅਸੀਂ ਧਰਨੇ ਦੇਈਏ, ਮੁਜ਼ਾਹਰੇ ਕਰੀਏ ਔਰ ਪੁਰਅਮਨ ਰਹਿ ਕੇ ਇਹ ਸਾਡਾ ਹੱਕ ਹੈ, ਜਮਹੂਰੀ ਹੱਕ ਹੈ, ਫੰਡਾਮੈਂਟਲ ਰਾਈਟ ਹੈ ਇਹ ਵੀ ਅਸੀਂ ਇਹ ਸਾਰਾ ਕੁਝ ਕਰੀਏ।
ਉਹ ਕਹਿੰਦੇ ਕੇਂਦਰ ਸਰਕਾਰ ਦੇ ਖਿਲਾਫ ਖਿਲਾਓ, ਪੰਜਾਬ ਦਾ ਕਿਉਂ ਨੁਕਸਾਨ ਕਰ?
ਕਿਉਂਕਿ 5 ਮਾਰਚ ਨੂੰ ਜੋ ਧਰਨਾ ਰੱਖਿਆ ਗਿਆ ਸੀ ਕੇਂਦਰ ਪੰਜਾਬ ਸਰਕਾਰ ਦੇ ਮੰਗਾਂ ਵਾਸਤੇ, ਕੁਝ ਮੰਗਾਂ ਹੈਗੀਆਂ ਜਿਹੜੀਆਂ ਕੇਰਲਾ ਵਰਗੀਆਂ ਸਰਕਾਰਾਂ ਦਿੰਦੀਆਂ, MSP ਫਲਾਂ ਤੇ ਦਿੰਦੀਆਂ, ਸਬਜ਼ੀਆਂ ਤੇ ਦਿੰਦੀਆਂ ਔਰ ਉੱਥੋਂ ਦੀਆਂ ਜਿਹੜੀਆਂ ਫਸਲਾਂ ਛੋਟੀਆਂ ਉਹਨਾਂ ਤੇ ਵੀ ਦਿੰਦੀਆਂ। ਕਿ ਇਹ ਕਿਉਂ ਨਹੀਂ ਦੇ ਸਕਦੀ ਸਾਡੀ ਸਰਕਾਰ, ਪੰਜਾਬ ਸਰਕਾਰ ਮੂੰਗੀ ਤੇ ਕਿਉਂ ਨਹੀਂ ਦੇ ਸਕਦੀ, ਮੱਕੀ ਤੇ ਕਿਉਂ ਨਹੀਂ ਦੇ ਸਕਦੀ, ਦੂਜੀਆਂ ਜਿਹੜੀਆਂ ਫਸਲਾਂ ਜਿਹੜੀਆਂ ਕਿਸਾਨ ਨੂੰ ਜਿਹੜਾ ਨਾਇਕ ਪਾਸੇ ਬਦਲਵੀਆਂ ਫਸਲਾਂ ਵਾਸਤੇ ਕਹਿੰਦੇ ਅਸੀਂ ਲੈ ਕੇ ਆਉਣੀਆਂ ਤੇ ਦੂਜੇ ਪਾਸੇ ਉਹ ਇਹਨਾਂ ਨੂੰ ਰੋਕਦੇ ਆ, ਕਹਿੰਦੇ ਸਾਡਾ ਮਸਲਾ ਹੀ ਨਹੀਂ, ਮਸਲਾ ਹੀ ਸਾਰਾ ਇਹਨਾਂ ਦਾ। ਇਹ ਇੱਕ ਅਲੱਗ ਕਰ ਸਕਦੀ ਹੈ ਸਰਕਾਰ, ਕਿਉਂਕਿ ਖੇਤੀਬਾੜੀ ਪੰਜਾਬ ਦਾ ਜਿਹੜਾ ਰਾਜਾਂ ਦਾ ਵਿਸ਼ਾ ਹੈ ਤੇ ਰਾਜਾਂ ਨੂੰ ਇਹ ਕੰਮ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ, ਜਿਵੇਂ ਇਹ ਮੂੰਗੀ ਦੀ ਫਸਲ ਹੋਈ, ਮੱਕੀ ਦੀ ਫਸਲ ਹੋਈ, ਬਾਜਰੇ ਦੀ, ਦੂਜੀਆਂ ਜਿਹੜੀਆਂ ਫਸਲਾਂ ਜਿਹੜੀਆਂ ਇੱਥੇ ਲੋਕਲ ਹੈ, ਉਹ ਬੀਜਣ ਵਾਸਤੇ, ਝੋਨੇ ਤੇ ਕਣਕ ਚੋਂ ਕੱਢਣ ਵਾਸਤੇ ਇਹ ਬਹੁਤ ਹੀ ਜ਼ਰੂਰੀ ਹੈ ਵੀ ਪੰਜਾਬ ਸਰਕਾਰ ਇਹ ਕੰਮ ਕਰੇ, ਉਹ ਖਰੀਦੇ ਤੇ ਉਹਨਾਂ ਦਾ ਹੀ ਹੱਕ ਹੈ।
ਪਰ ਪੰਜਾਬ ਸਰਕਾਰ ਕਹਿ ਰਹੀ ਹੈ, ਇਹ ਵੀ ਗੱਲ ਤੁਰਦੀ ਆਈ ਹੈ ਕਿ MSP ਹੈ ਜਿਹੜੀ ਉਹ ਕੇਂਦਰ ਦੇ ਅਧਿਕਾਰ ਖੇਤਰ 'ਚ ਆ, ਪੰਜਾਬ ਸਰਕਾਰ ਜੋ ਕੁਝ ਕਰ ਸਕਦੀ ਹੈ ਉਹ ਬਿਜਲੀ 'ਚ ਸਬਸਿਡੀ ਦੇ ਰਹੀ ਆ, ਹੋਰ ਸਾਰੀਆਂ ਚੀਜ਼ਾਂ 'ਚ ਸਬਸਿਡੀ ਦੇ ਰਹੀ ਆ, ਹੋਰ ਕੀ ਚਾਹੀਦਾ ਕਿਸਾਨਾਂ ਨੂੰ?
ਇਹ ਉਹ ਸਰਕਾਰਾਂ ਵੀ ਸਾਰਾ ਕੁਝ ਦਿੰਦੀਆਂ ਜਿਹੜੀਆਂ ਕੇਰਲਾ ਵਰਗੀਆਂ, ਪਰ ਇਹ ਪੰਜਾਬ ਸਰਕਾਰ ਕੱਲੀ ਸਬਸਿਡੀ ਤੇ ਨਹੀਂ ਇਹ ਕੰਮ ਚੱਲਦਾ। ਜਿੰਨਾ ਵੀ ਦੁਨੀਆ ਦੇ ਵਿੱਚ ਖੇਤੀਬਾੜੀ ਹੈ, ਉਹ ਐਮਐਸਪੀ ਤੋਂ ਬਗੈਰ ਨਹੀਂ ਬਚਣੀ। ਅੱਜ ਅਸੀਂ ਨਹੀਂ, ਜਦੋਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਅਦ ਯੂਰਪ ਦੇ ਕਿਸਾਨਾਂ ਨਾਲ ਬੁਰਾ ਹਾਲ ਹੋ ਰਿਹਾ ਸੀ, ਉਹ ਵੀ ਟਰੈਕਟਰ ਲੈ ਕੇ ਐਮਐਸਪੀ ਲਈ ਉੱਥੇ ਲੜੇ ਸੀ। ਅਸੀਂ ਵੀ ਇਸੇ ਕਰਕੇ ਉਹ ਸਰਕਾਰਾਂ, ਪੰਜਾਬ ਸਰਕਾਰ ਭਲਾ ਸੈਂਟਰ ਸਰਕਾਰ ਦੇਵੇ, ਸਾਨੂੰ ਕੀ ਇਹਦੇ ਚ ਹੈਗਾ ਵੀ ਸਾਨੂੰ ਤਾਂ ਮਿਲਣੀ ਚਾਹੀਦੀ ਹੈ, ਪਰ ਮੁੱਢ ਇਹਨਾਂ ਦਾ ਵੀ ਹੈ ਵੀ ਇਹ ਇਹਨਾਂ ਚੀਜ਼ਾਂ ਤੇ ਦੇਵੇ। ਉਹ ਦੇ ਸਕਦੀ ਹੈ। ਉਹ ਵੱਡਿਆਂ ਜਿਹੜੇ ਹੈਗੇ ਆ ਉਹਨਾਂ ਤੇ, ਕਿਸਾਨਾਂ ਤੇ ਭਲਾ ਟੈਕਸ ਲਾ ਦੇ, ਉਹ ਵੱਡਿਆਂ ਵਪਾਰੀਆਂ ਤੇ ਟੈਕਸ ਲਾਵੇ ਔਰ ਛੋਟੀ ਕਿਸਾਨੀ ਨੂੰ ਤੇ ਸਾਰੇ ਕਿਸਾਨਾਂ ਨੂੰ ਦੂਜਿਆਂ ਨੂੰ ਦੇਵੇ। ਸਾਰੇ ਸੋਰਸ ਹੈਗੇ ਉਹਨਾਂ ਕੋਲੇ, ਉਹ ਸੋਰਸ ਵਰਤੇ। ਜਿਹੜੇ ਸੋਰਸ ਆਮਦਨ ਦੇ, ਰੋਡਵੇਜ਼ ਦੀਆਂ ਬੱਸਾਂ ਹੈ, ਦੂਜਾ ਜਿਹੜਾ ਉਹਨਾਂ ਨੇ ਚਲਾਉਣੀਆਂ, ਉਹ ਤਾਂ ਪ੍ਰਾਈਵੇਟਾਂ ਨੂੰ ਦੇਈ ਬੈਠੇ ਆ, ਵੇਚੀ ਜਾਂਦੇ ਆ ਦਿਨੋਂ ਦਿਨ, ਉਹ ਵਧਾਏ ਨਹੀਂ ਗਏ। ਜਿਹੜੇ ਸਾਡੇ ਸਕੂਲ ਹੈ, ਜਿੱਥੇ ਵਿੱਦਿਆ ਲੈਣੀ ਹੈ, ਉਹ ਸਾਡੀ ਮਹਿੰਗੀ ਹੋਈ ਜਾਂਦੀ ਹੈ ਕਿਉਂਕਿ ਉਹ ਪ੍ਰਾਈਵੇਟਾਂ ਕੋਲੇ ਹੈ। ਇਹ ਸਾਰੇ ਮਸਲੇ ਸਾਡੀ ਪੰਜਾਬ ਸਰਕਾਰ ਦੇ ਹੈ ਤੇ ਉਹਨੂੰ ਇਹ ਕਰਨਾ ਚਾਹੀਦਾ।
ਇੱਕ ਇਹ ਵੀ ਹੈ ਕਿ ਕੇਂਦਰ ਸਰਕਾਰ, ਸੂਬਾ ਸਰਕਾਰ, ਉਹ ਮਿਹਣੋ ਮਿਹਣੀ ਹੁੰਦੀ ਹੈ ਵੀ ਇਹ ਸਰਕਾਰ ਫੇਲੀਅਰ ਰਹੀ ਹੈ, ਕੇਂਦਰ ਸਰਕਾਰ ਕਹਿੰਦੀ ਆ, ਔਰ ਸੂਬਾ ਸਰਕਾਰ ਕਹਿੰਦੀ ਹੈ ਵੀ ਕੇਂਦਰ ਦੇ ਅੜਿੱਕੇ ਕਰਕੇ ਅਸੀਂ ਕਿਸਾਨਾਂ ਨੂੰ ਕੁਝ ਦੇ ਨਹੀਂ ਪਾ
ਇਹ ਨਾ, ਇਹ ਇੱਕੋ ਜਿਹੇ ਆ ਦੋਨੇ।
ਅਸਲ ਦੁਸ਼ਮਣ ਕੌਣ ਹੈ?
ਅਸਲ ਦੁਸ਼ਮਣ ਦੋਨੇ ਹੈ, ਪਰ ਸੈਂਟਰ ਦੀ ਸਰਕਾਰ ਵੀ ਹੈ, ਉਹ ਵੱਡੀ ਦੁਸ਼ਮਣ ਹੈ, ਇਹ ਵੀ ਸਰਕਾਰ ਦੁਸ਼ਮਣ ਹੈ ਸਾਡੀ ਪੰਜਾਬ ਦੀ ਵੀ, ਸਾਡੇ ਸਾਰੇ ਲੋਕਾਂ ਦੀ ਵੀ। ਇਹ ਦੋਨੇ ਸਰਕਾਰਾਂ ਉਹੀ WTO ਦੀਆਂ ਨੀਤੀਆਂ ਤੇ ਚੱਲਦੀਆਂ, ਉਦਾਰੀਕਰਨ ਨਿੱਜੀਕਰਨ ਦੀਆਂ ਨੀਤੀਆਂ ਤੇ ਚੱਲਦੀਆਂ, ਜਿਹੜੀਆਂ ਨੀਤੀਆਂ ਲੋਕਾਂ ਦੇ ਵਿਰੋਧ ਚ ਹੈ, ਜਿਹੜੇ ਬੇਰੁਜ਼ਗਾਰੀ ਫੈਲਾਉਂਦੀਆਂ, ਜਿਹੜੀਆਂ ਮਹਿੰਗਾਈ ਫੈਲਾਉਂਦੀਆਂ, ਜਿਹੜੀਆਂ ਲੋਕਾਂ 'ਚ ਹੋਰ ਆ ਜਿਹੜਾ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ, ਕੋਈ ਅੱਜ ਬਾਹਰ ਨਹੀਂ ਨਿਕਲ ਸਕਦਾ। ਜਿਹੜਾ ਇਹਨਾਂ ਦਾ ਮੁੱਖ ਕੰਮ ਹੈ, ਉਹ ਲੁੱਟ ਖੋਹ ਇੰਨੀ ਜ਼ਿਆਦਾ ਵੱਧ ਗਈ ਹੈ, ਉਹ ਸਾਰੇ ਕੁਛ ਤੇ ਇਹ ਰਾਜ ਸਰਕਾਰ ਦਾ ਕੰਮ ਹੈ, ਉਹ ਆਪਦਾ ਕਾਬੂ ਪਾਵੇ, ਕਿਉਂ ਨਹੀਂ ਪਾਉਂਦੀ? ਇਸ ਕਰਕੇ ਲੋਕ ਲੜਦੇ ਆ, ਲੜਨਾ ਹੀ ਹੈ ਫਿਰ ਲੋਕਾਂ ਨੇ, ਹੱਕ ਹੈ ਲੋਕਾਂ ਦਾ।
ਉਹ ਤਾਂ ਕਹਿੰਦਾ ਸਾਡਾ ਪੀਲਾ ਪੰਜਾ ਚੱਲ ਰਿਹਾ, ਪੂਰੀ ਸਖਤੀ ਕੀਤੀ ਹੋਈ ਹੈ ਪੰਜਾਬ।
ਹਾਂ, ਇਹ ਹੈਗਾ, ਤੁਹਾਡੇ ਕੋਲ ਪੀਲਾ ਪੰਜਾ ਹੈਗਾ। ਤੁਸੀਂ ਯੂਪੀ ਦੇ ਜਿਹੜਾ ਦੂਜਾ ਹੈਗਾ ਮੁੱਖ ਮੰਤਰੀ, ਉਹਦੇ ਤੌਰ ਤੇ ਚੱਲਦੇ ਆ। ਸੈਂਟਰ ਤੁਹਾਨੂੰ ਕਹਿੰਦਾ ਇਹਨੂੰ ਦੇਖੋ ਯੂਪੀ ਵਾਲੇ ਨੂੰ, ਜਿਹੜਾ ਕਿ ਸਾਧ ਹੈ, ਉਹ ਉੱਥੇ ਕਰ ਰਿਹਾ ਹੈ, ਉਹ ਉੱਥੇ ਘੱਟ ਗਿਣਤੀਆਂ ਤੇ ਚਲਾ ਰਿਹਾ ਹੈ, ਇੱਥੇ ਸਾਡੇ ਆਮ ਲੋਕਾਂ ਤੇ ਚੱਲ ਰਿਹਾ ਹੈ। ਪਰ ਉਹ ਹੈ ਇਹ ਜਮਹੂਰੀ ਹੱਕਾਂ ਦਾ ਹੈ। ਉਹ ਸਾਰਾ ਕੁਝ ਹੀ, ਉਹ ਕੋਰਟ ਵੀ ਆਪ ਬਣ ਗਏ, ਆਪ ਹੀ ਸਾਰਾ ਕੁਝ, ਜੱਜ ਵੀ ਆਪ ਬਣ ਗਏ। ਕੀ ਇਹ ਕੋਈ ਜੱਜ ਦਾ ਫੈਸਲਾ ਹੈ? ਜੱਜ ਦੇ ਫੈਸਲੇ ਅਨੁਸਾਰ ਹੀ ਇਹ ਕਰਨਾ ਚਾਹੀਦਾ ਹੈ। ਨਹੀਂ ਉਹਨਾਂ ਦਾ ਕੋਈ ਅਧਿਕਾਰ ਨਹੀਂ।
ਇੱਕ ਇੱਕ ਉਹ ਕਹਿੰਦੇ ਕ੍ਰੈਡਿਟ ਵਾਰ ਚੱਲ ਰਹੀ ਹੈ ਜਥੇਬੰਦੀਆਂ 'ਚ, ਧਰਨਾ ਲਾਉਣਾ ਇਹਨਾਂ ਦਾ ਇੱਕ ਮਤਲਬ ਰੋਜ਼ ਕਿਤੇ ਧਰਨਾ ਲਾ ਦੇਣਾ ਵੀ ਆਹ ਜਥੇਬੰਦੀ ਵੱਡੀ ਆ, ਉਹ ਜਥੇਬੰਦੀ ਵੱਡੀ ਆ, ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ।
ਇਹ ਗੈਰ ਕਾਨੂੰਨੀ ਹੈ ਇਹ ਸਭ। ਲੋਕਾਂ ਨੇ ਕੋਈ ਪਰੇਸ਼ਾਨ ਨਹੀਂ ਕੀਤਾ। ਲੋਕ ਸਾਡੇ ਧਰਨੇ 'ਚ ਆਉਂਦੇ ਆ ਜੇ ਸਹੀ ਗੱਲ ਤੇ ਅਸੀਂ ਲੜਦੇ ਆ, ਕਿਉਂਕਿ ਤੁਹਾਡੀਆਂ ਇੰਨੀਆਂ ਕਮਜ਼ੋਰੀਆਂ, ਥਾਂ ਥਾਂ ਤੇ ਕਮਜ਼ੋਰੀਆਂ, ਉਹ ਕਮਜ਼ੋਰੀਆਂ ਨੂੰ ਦੂਰ ਕਰਾਉਣ ਲਈ ਲੋਕਾਂ ਨੂੰ ਉੱਠਣਾ ਪੈਂਦਾ ਹੈ। ਤਾਂ ਹੀ ਜਥੇਬੰਦੀਆਂ ਧਰਨਾ ਲਾਉਂਦੀਆਂ। ਤੁਸੀਂ ਲੁੱਟ ਖਸੁੱਟ ਪੂਰੀ ਮਚਾਈ ਹੋਈ ਹੈ, ਉਹ ਲੁੱਟ ਖਸੁੱਟ ਦੇ ਖਿਲਾਫ, ਭਲਾ ਉਹ ਸਕੂਲਾਂ ਦੇ ਖਿਲਾਫ, ਸਕੂਲਾਂ ਦੀ ਪ੍ਰਾਈਵੇਟ ਕਰਨ ਦੇ ਆ, ਭਲਾ ਉਹ ਬੱਸਾਂ ਦੇ ਆ, ਉਹਨਾਂ ਦਾ ਵੀ ਹੱਕ ਹੈ, ਸਭ ਲੋਕਾਂ ਦਾ ਹੱਕ ਹੈ। ਜਿੱਥੋਂ ਉਹਨੂੰ ਰਾਹਤ ਮਿਲ ਸਕਦੀ ਹੈ, ਉਹ ਉਹਨਾਂ ਨੂੰ ਦੇ ਰਹੇ ਆ ਪ੍ਰਾਈਵੇਟਾਂ ਨੂੰ। ਇਸ ਕਰਕੇ ਹੱਕ ਹੈ। ਆ ਸੜਕਾਂ, ਟੋਲ ਟੈਕਸ ਕੀ ਲੋਕਾਂ ਦਾ ਹੱਕ ਨਹੀਂ ਹੈ? ਇਹ ਕਿਉਂ ਲਾਏ ਆ ਟੋਲ ਟੈਕਸ? ਸਰਕਾਰਾਂ ਦਾ ਕੰਮ ਹੈ ਸੜਕਾਂ ਬਣਾ ਕੇ ਦੇਣ ਸਾਨੂੰ। ਉਹ ਸਾਡਾ ਟੈਕਸ ਕੱਟਦੀਆਂ, ਸਾਡੀ ਜਿਹੜੀ ਗੱਡੀਆਂ ਹੈ, ਉਹ ਨਾਲੇ ਉਹ ਟੈਕਸ ਦਿੰਦੀਆਂ, ਨਾਲੇ ਉਹ ਲੈਂਦੇ ਆ ਟੈਕਸ ਉੱਥੇ। ਕੀ ਕੰਮ ਹੈ ਇਹ? ਇਹ ਕਾਰਪੋਰੇਟ ਜਿਹੜੀਆਂ ਨੀਤੀਆਂ, ਕਾਰਪੋਰੇਟ ਦੀਆਂ ਪਾਲਸੀਆਂ, ਇਹ ਸਾਰਾ ਕੁਝ ਕਰਾਉਂਦੀਆਂ। ਕਿਸਾਨਾਂ ਦਾ, ਆਮ ਲੋਕਾਂ ਦਾ ਇਹਦੇ ਚ ਕੋਈ ਕਸੂਰ ਨਹੀਂ।
ਇੱਕ ਜਿਹੜਾ ਤੁਹਾਡੇ ਇਸ ਪ੍ਰੋਗਰਾਮ 'ਚ ਨਾਰਾ ਲੱਗ ਰਿਹਾ ਸੀ ਕਿ ਅਮਰੀਕਾ ਤੋਂ ਕੋਈ ਵਫਦ ਆ ਰਿਹਾ, ਆਇਆ ਹੋਇਆ ਪੰਜਾਬ 'ਚ, ਇੱਥੇ ਭਾਰਤ 'ਚ, ਉਹ ਕੀ ਹੈ ਸਰ?
ਉਹ ਜਿਹੜਾ ਹੁਣ ਮੋਦੀ ਜਾ ਕੇ ਆਇਆ, ਉੱਥੇ ਗੋਡੇ ਨਵਾ ਕੇ ਆਇਆ ਆਪਦੇ, ਪੂਰੀ ਤਰ੍ਹਾਂ ਨਿਮ ਕੇ ਆਇਆ ਕਲੈਕਟਰਾਂ ਦੇ ਉਹਦੇ ਟਰੰਪ ਦੇ ਮੂਹਰੇ, ਉਹ ਨੀਤੀਆਂ ਉੱਥੇ ਮੰਨ ਕੇ ਆਇਆ ਉਹ।
ਕਿਹੜੀਆਂ?
ਜੇ ਇਹੀ ਵੀ ਹੋਰ ਲੁੱਟ ਸਾਡੀ ਵਧਾਈ ਜਾਵੇ, ਜਿਹੜੀਆਂ ਤੁਹਾਡੀਆਂ ਮੰਡੀਆਂ, ਸਾਨੂੰ ਉਹਦੇ 'ਚ ਵੀ ਹਿੱਸਾ ਦਿੱਤਾ ਜਾਵੇ, ਜਿਹੜੀਆਂ ਬਾਹਰੋਂ ਜਿਹੜੀਆਂ ਕੰਪਨੀਆਂ ਆ ਕੇ ਖਰੀਦਦਾਰੀ ਕਰਨ, ਤੁਸੀਂ ਆਪਦਾ ਜਿਹੜਾ ਜਿਹੜਾ ਸਾਡਾ ਪੰਜਾਬ ਦਾ ਜਾਂ ਦੂਜਾ ਜਿਹੜਾ ਜਿੱਥੇ ਜਿੱਥੇ ਹਲੇ ਦੋ ਤਿੰਨ ਹੀ ਥਾਈਂ ਹੋਈ ਹੈ ਢਾਂਚਾ, ਉਹਨੂੰ ਵੀ ਖਤਮ ਕਰੋ। ਇਸ ਲਈ ਸਾਡਾ ਪੂਰਾ ਫਰਜ਼ ਹੈ ਇਹਦੇ ਖਿਲਾਫ ਲੜਨਾ। ਉਹ ਉਸ ਕਰਕੇ ਉਹ ਵਫਦ ਇਹਦੇ ਨਾਲ ਆਇਆ ਹੈ। ਉਹ ਸੰਧੀਆਂ ਕਰਨ ਆਇਆ ਹੈ। ਅਸੀਂ ਉਹ ਸੰਧੀਆਂ ਲੋਕਾਂ ਦੇ ਉਲਟ ਹੋਣਗੀਆਂ, ਕਿਸਾਨਾਂ ਦੇ ਉਲਟ ਹੋਣਗੀਆਂ। ਇਸ ਕਰਕੇ ਅਸੀਂ ਉਸ ਵਫਦ ਦੇ ਖਿਲਾਫ ਹੈ। ਅਸੀਂ ਕਹਿੰਦੇ ਆ ਵੀ ਉਹਨੂੰ ਵਾਪਸ ਜਾਣਾ ਚਾਹੀਦਾ। ਅੰਗਰੇਜ਼ਾਂ ਵੇਲੇ ਵੀ ਕਿਹਾ ਹੀ ਆ, Simon Commission go back. ਇਹੀ ਤਰ੍ਹਾਂ ਉਹ ਵੀ ਸਾਮਰਾਜ ਸੀ, ਅੱਜ ਫਿਰ ਇਹ ਸਾਮਰਾਜ ਹੈ। ਸਾਮਰਾਜ ਸਾਡੇ ਤੇ ਇਹ ਕਬਜ਼ੇ ਕਰ ਰਿਹਾ।
ਇੱਕ ਆਖਰੀ ਸਵਾਲ ਹੈ ਕਿ ਜਿਹੜਾ ਅੱਜ ਦਾ ਇਹ ਕਿਹਾ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਐਸਕੇਐਮ ਮੁੜ ਇਕੱਠਾ ਹੋਇਆ, ਮੁੜ ਇੱਕ ਏਕਤਾ ਹੋਈ ਹੈ, ਇਹ ਏਕਤਾ ਅੱਜ 28 ਤਰੀਕ ਤੱਕ ਹੀ ਰਹੂਗੀ ਕਿ ਅੱਗੇ ਲੰਮੀ ਚੱਲੂ?
ਇਹ ਅਸੀਂ ਚਾਹੁੰਦੇ ਆ ਵੀ ਇਹ ਲੰਮੀ ਚੱਲੇ ਤੇ ਜਿਹੜਾ ਕੁਛ ਅਸੀਂ ਇਹ ਸੰਘਰਸ਼ ਹੈ, ਜੇ ਸਿਆਣੇ ਬਹੁਤ ਹੋਏ ਆ, ਜੇ ਉਹ ਮੁੜ ਕੇ ਆਏ ਆ ਦੂਜੇ ਸਾਥੀ, ਤਾਂ ਉਹ ਇਕੱਠਾ ਹੋਵਾਂਗੇ ਤੇ ਇਕੱਠਾ ਹੋਊਗਾ, ਇਹ ਤੋਂ ਬਗੈਰ ਗੁਜ਼ਾਰਾ ਨਹੀਂ।
ਜਿਸ ਤਰੀਕੇ ਨਾਲ ਸਰਕਾਰ ਨੇ 5 ਤਰੀਕ ਵਾਲਾ ਪ੍ਰੋਗਰਾਮ ਹੈ, ਕਹਿੰਦੇ ਉਹ ਵੀ ਫੇਲ ਕਰ ਰਿਹਾ, ਸਰਕਾਰ ਨੇ ਕਰ ਨਹੀਂ ਦਿੱਤਾ ਚੰਡੀਗੜ੍ਹ। ਸ਼ੰਭੂ ਖਨੌਰੀ ਦਾ ਦੂਜਾ ਜਿਹੜਾ ਗੇੜ ਆ, ਉਹਦੇ 'ਚ ਵੀ ਮਤਲਬ ਸਰਕਾਰ ਕਾਮਯਾਬ ਰਹੀ ਹੈ। ਸਰਕਾਰ ਨੇ ਸ਼ੰਭੂ ਖਨੌਰੀ ਬਾਰਡਰ ਤੋਂ ਜਿਹੜਾ ਉਹ ਸਾਫ਼ ਕਰਵਾ ਦਿੱਤਾ ਹੈਗਾ, ਉੱਥੋਂ ਮੋਰਚਾ ਚੱਕ ਦਿੱਤਾ ਗਿਆ। ਕੀ ਮੰਨਦੇ ਹੋ ਫੇਲੀਅਰ ਕਿੱਥੋਂ, ਕੀ ਮੰਨਦੇ ਹੋ ਹੈਗੇ ਹੋ? ਕਿਸਾਨ ਜਥੇਬੰਦੀਆਂ ਜਿਹੜੀਆਂ ਪਾਟੋ ਧਾ ਪਾਈਆਂ, ਉਹਦਾ ਫਾਇਦਾ ਸਰਕਾਰ ਲੈ ਗਈ ਜਾਂ ਹੋਰ ਕੋਈ ਕਾਰਨ?
ਪ- ਕੁਛ ਫਾਇਦਾ ਉਹ ਇਸ ਦਾ ਵੀ ਲਈ ਹੈ, ਪਰ ਵੱਡੀ ਗੱਲ ਹੈ ਵੀ ਉਹ ਜਾਬਰ ਸਰਕਾਰ ਉੱਤੋਂ ਜਿਹੜੀਆਂ ਨੀਤੀਆਂ ਲਾਗੂ ਕਰਾਉਣ ਲਈ ਆਪਦਾ ਜ਼ਬਰ ਕਰ ਰਹੀ ਹੈ। ਕੋਈ ਵੀ ਸਰਕਾਰ ਜਿਹੜੀ ਵੀ ਉਹਨਾਂ ਦੇ ਹੱਕ ਲੱਗਦੀ ਹੈ, WTO ਉਹਦਾ ਮੈਂਬਰ ਹੈ, ਉਹ ਨੀਤੀਆਂ ਲਾਗੂ ਕਰਨ ਨੂੰ ਚਾਹੁੰਦਾ ਹੈ, ਭਾਵੇਂ ਉਹ ਸਰਕਾਰ ਇਹਨਾਂ ਲੋਕਾਂ ਦੇ ਵਿਰੁੱਧ ਹੈ। ਇਸ ਵਿਰੋਧਤਾ ਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ ਹੈ, ਹੋਊਗਾ ਵੀ ਜੇ ਜਿੰਨਾ ਚਿਰ ਉਹ ਨੀਤੀਆਂ ਲਾਗੂ ਰਹਿਣਗੀਆਂ।